ਇਹ ਰਾਤ ਇੱਕ ਐਕਸੀਡੈਂਟ ਹੋਇਆ ਕਿਤੋਂ ਵਿਅਕਤੀ ਸਨ ਔਰ ਕਿੰਨੇ ਲੋਕ ਸਨ ਕਰਦੇ ਇਸ ਵਾਦ ਔਰ ਇਹ ਰਾਤ ਇੱਕ ਸਾਨੂੰ ਥਾ ਸਿਵਲ ਹਸਪੀਟਲ ਥਾਣਾ ਆਜੀ ਪਰਦੇ ਦਰੋਹ ਨੂੰ ਫਰਮੇਸ਼ਨ ਮਿਲੀ ਸੀ ਇਹ ਸੂਰਜ ਕੁਮਾਰ ਸਨੋ ਵਿਜੇ ਕੁਮਾਰ ਵਾਸੀ ਤਲਵਾੜਾ ਤੇ ਉਹਦੇ ਨਾਲ ਮਨੀਸ਼ ਕੁਮਾਰ ਸਨੋ ਰਮਦੂ ਰਾਮ ਇਹ ਵੀ ਵਾਸੀ ਤਲਵਾੜਾ ਹੈ ਇਹ ਜਿਹੜੇ ਹੈ ਇਹਦੇ ਵਿੱਚ ਸੂਰਜ ਕੁਮਾਰ ਜਿਹੜਾ ਬਰਾਉ ਡੈਡ ਉਥੇ ਗਿਆ ਸੀ ਲੈ ਕੇ ਗਏ ਆ ਤੇ ਇਸ ਤੋਂ ਬਾਅਦ ਜਿਹੜਾ ਮਨੀਸ਼ ਕੁਮਾਰ ਹੈ ਸੀਰੀਅਸ ਇੰਜਰਡ ਸੀਗਾ ਤੇ ਉਸ ਤੋਂ ਬਾਅਦ ਅਸੀਂ ਮੌਕੇ ਤੇ ਪੁੱਜੇ ਅਸੀਂ ਦੇਖਿਆ ਇੱਕ i20 ਕਾਰ ਹੈ ਜਿਹਦਾ ਨੰਬਰ ਪੀਵੀ07ਬੀਜ0716 ਜਿਸ ਨੂੰ ਮੌਕੇ ਤੋਂ ਪਤਾ ਲੱਗਾ ਵੀ ਸੂਰਜ ਕੁਮਾਰ ਚਲਾ ਰਿਹਾ ਸੀ ਉਹਦੇ ਨਾਲ ਮਨੀਸ਼ ਕੁਮਾਰ ਤੇ ਇੱਕ ਮੁੰਡਾ ਰਮਨ ਵੀ ਬੈਠੇ ਸੀ ਜਿਹੜੇ ਸੀਰੀਅਸ ਇੰਜਰਡ ਆ ਤੇ ਇਹ ਇੱਕ ਸਾਹਮਣੇ ਤੋਂ ਆ ਰਹੀ ਟਰਾਲੀ ਜਿਹੜੀ ਆ ਟਰੈਕਟਰ ਟਰਾਲੀ ਆ ਟਰੈਕਟਰ ਸੋਨਾ ਲਿਖਿਆ ਆ ਰੰਗ ਲਾਲ ਆ ਨੰਬਰ ਦਾ ਜੇ ਕਲੀਅਰ ਨਹੀਂ ਤੇ ਉਹਦੀ ਜਿਹੜੀ ਆ ਟਰਾਲੀ ਦੇ ਵਿੱਚ ਜਿਹੜੀ ਆ ਲੱਦੇ ਜਿਹੜੀ ਆ ਬੱਜੀ ਆ ਇਹ ਟਰਾਲੀ ਤੇ ਜਿਹੜੀ ਆ ਟਰਾਲੀ ਲੱਤੀ ਹੋਈ ਸੀ ਤੇ ਟਾਇਰ ਸਜਾ ਰਿਆ ਸੀ ਇਹ ਲੈ ਕੇ ਤੇ ਮੌਕਾ ਤੇ ਰਾਤ ਹੋਣ ਕਰਕੇ ਜਿਹੜਾ ਟਰੈਕਟਰ ਜਿਹੜਾ ਆ ਉਹ ਟਰੈਕਟਰ ਡਰਾਈਵਰ ਲੈ ਕੇ ਨਿਕਲ ਗਿਆ ਸੀ ਤੇ ਜਿਹੜਾ ਮੌਕੇ ਦੇ ਜਿਹੜਾ ਲੋਕਾਂ ਨੇ ਰਾਹਗੀਰਾਂ ਨੇ ਮਤਲਬ ਮਦਨ ਨਾਲ ਇਹਨਾਂ ਨੂੰ ਇੰਜੜਾ ਨੂੰ ਸੇਵਨ ਹਸਪਤਲ ਤਹਾਜੀਪੁਰ ਪਹੁੰਚਾਇਆ ਇਹਦੇ ਵਿੱਚ ਸੂਰਜ ਕੁਮਾਰ ਦੀ ਡੈਥ ਹੋ ਗਈ ਹੈ ਹਾਈ ਤੱਕ ਜਿਹੜੇ ਆ ਜੋ ਵੀ ਉਹਨਾਂ ਦੇ ਵਾਰਤਾਮਾਲੋ ਬਿਆਨ ਲਖਾਈ ਜਾਣਗੇ ਉੱਤੇ ਕਾਰਵਾਈ ਕੀਤੀ ਜਾਵੇ ਟਰੈਕਟਰ ਚਾਲਕ ਪਕੜਿਆ ਗਿਆ ਤੇ ਟਰਾਲੀ ਪਕੜੀ ਗਈ ਹਮ ਤੱਕ ਹਜੇ ਹਜੇ ਐਫ ਆਈ ਆਰ ਲਵਾਉਣੀ ਹੈ ਪਰ ਲਾ ਸੀ ਉਹਨੂੰ ਜਿਹੜਾ ਹੈਗਾ ਲਿੰਕੀਪਰਦੀ ਸਾਡੇ ਕੋਲ ਡਰਾਈਵਰ ਜਿਹੜਾ ਹਜੇ ਗ੍ਰਿਫਤਾਰ ਨਹੀਂ ਟਰੈਕਟਰ ਟਰੈਕਟਰ ਜਿਹੜਾ ਪਤਾ ਲੱਗਿਆ ਟਾਇਰਸ ਲੈ ਕੇ ਗਏ ਆ ਲੈ ਕੇ ਗਿਆ ਉਹ ਤੋਂ ਅਸੀਂ ਉਹਦੀ ਛਾਣਬੀੜ ਕਰਕੇ ਤੇ ਉਹਨੂੰ ਜਲਦੀ ਗ੍ਰਿਫਤਾਰ ਕਰਕੇ ਦੇ ਟਰੈਕਟਰ ਨੂੰ ਕੰਮ ਤੇ ਚਲਾਵਾਉਂਦੇ ਆ